ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Harman vlogs ਦੇ ਵਿੱਚ। ਤੇ ਲਓ ਜੀ, ਇੱਥੇ ਮਾਰਨਿੰਗ ਦਾ ਟਾਈਮ ਤੇ ਦਿਨ ਅੱਜ ਹੈਗਾ ਐਤਵਾਰ ਤੇ ਟਾਈਮ ਇੱਥੇ ਸਾਢੇ ਸੱਤ ਦਾ ਹੋ ਗਿਆ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਚਾਰ ਸਾਢੇ ਚਾਰ ਉੱਠ ਖੜਦੇ ਹੁੰਦੇ ਤੇ ਉਸ ਤੋਂ ਬਾਅਦ ਬਸ ਕੰਮ ਨਿਬੇੜ ਕੇ ਫੇਰ ਹੀ ਕੋਈ ਆਪਾਂ ਆਪਣੇ ਬਲੌਗ ਦੀ ਸਟਾਰਟਿੰਗ ਕਰਦੇ ਹੁੰਦੇ ਹਾਂ। ਤੇ ਲਓ ਜੀ, ਬਲੌਗ ਵੀ ਇੱਥੇ ਆਪਾਂ ਸ਼ੁਰੂ ਕਰ ਲਿਆ ਤੇ ਕੰਮ ਵੀ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਮਾਰਨਿੰਗ ਰੂਟੀਨ ਦੇ ਕੀ ਕੀ ਕਰ ਲਏ ਨੇ। ਤੇ ਲਓ ਜੀ, ਤਿੱਖੜ ਦੁਪਹਿਰ ਦੇਖੋ, ਹਜੇ ਸਾਢੇ ਕੁ ਸੱਤ ਦਾ ਟਾਈਮ ਤੇ ਧੁੱਪ ਦੇਖੋ ਤੇਜ਼ ਤੇਜ਼। ਤੇ ਇੱਧਰ ਆਪਾਂ ਉੱਠਣ ਸਾਰ ਸਵੇਰੇ ਪਾਤੇ ਸੀ ਕੱਪੜੇ ਮਸ਼ੀਨ 'ਚ, ਕਿਉਂਕਿ ਅੱਜ ਐਤਵਾਰ ਆ। ਹਰਮਨ ਦੇ ਕੱਪੜੇ ਆਪਾਂ ਐਤਵਾਰ ਨੂੰ ਧੋਣੇ ਹੁੰਦੇ ਆ ਸਾਰੇ ਇਕੱਠੇ ਕਰਕੇ। ਤੇ ਲਓ ਜੀ, ਇੱਧਰ ਆਪਣੇ ਕੱਪੜੇ ਡੇਲੀ ਰੂਟੀਨ ਵਾਲੇ। ਤੇ ਲਓ ਜੀ, ਕੱਪੜਿਆਂ ਦਾ ਕੰਮ ਆਪਣਾ ਨਿਬੜ ਗਿਆ ਤੇ ਸਫਾਈਆਂ ਦਾ ਕੰਮ ਵੀ ਸਾਰਾ ਹੋ ਗਿਆ। ਬਸ ਹੁਣ ਆਪਣੀ ਰਹਿ ਗਈ ਸੀ ਇਕੱਲੀ ਰੋਟੀ ਬਣਾਉਣ ਵਾਲੀ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਤੇ ਲਓ ਜੀ, ਪਸ਼ੂ ਵੀ ਆਪਣੇ ਇੱਥੇ ਖਾ ਪੀ ਕੇ ਬਹਿ ਗਏ ਨੇ ਤੇ ਤੂੜੀ ਤੁਹਾਨੂੰ ਪਤਾ ਹੀ ਆਪਾਂ ਤੜਕੇ ਭਰ ਕੇ ਰੱਖ ਦਿੰਦੇ ਹੁੰਦੇ ਟੋਕਰੇ, ਕਿਉਂਕਿ ਦਿਨੇ ਹੁਣ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ। ਤੇ ਲਓ ਜੀ, ਇੱਧਰ ਆਪਾਂ ਸਵੇਰ ਦੇ ਅੱਜ ਹਰਮਨ ਵਰਗੇ, ਕਿਉਂਕਿ ਐਤਵਾਰ ਨੂੰ ਹਰਮਨ ਨੂੰ ਵੀ ਆਪਣੇ ਕੰਮ ਦਾ ਹੁੰਦਾ। ਤੇ ਲਓ ਜੀ, ਗੰਢੇ ਆਪਣੇ ਇੱਧਰ ਬਾਹਰਲੀ ਬਾੜੀ ਵਾਲੇ ਪੱਟੇ ਗਏ ਨੇ ਤੇ ਹੁਣ ਪੱਟਣ ਗਏ ਹੋਏ ਆ ਖੇਤੋਂ। ਤੇ ਲਓ ਜੀ, ਆਪਣੇ ਟੋਕਰਾ, ਦੋ ਟੋਕਰਿਆਂ ਵਾਂਗੂ ਇੱਥੋਂ ਵਧੀਆ ਗੰਢੇ ਲੈ ਗਏ ਨੇ ਤੇ ਗੰਢੇ ਵੀ ਆਪਣੇ ਦੇਖੋ ਮੋਟੇ ਮੋਟੇ ਨੇ। ਤੇ ਚਲੋ, ਪਰ ਆਪਾਂ ਗੰਢੇ ਨਹੀਂ ਕਰੇ ਸੀਗੇ ਤੇ ਬਹੁਤ ਔਖੇ ਹੋਏ। ਤੇ ਐਤਕੀ ਆਪਾਂ ਬਸ ਲਸਣ ਨਹੀਂ ਬੀਜੀ, ਅਗਲੀ ਵਾਰ ਆਪਾਂ ਲਸਣ ਬੀਜ ਲਈ ਸੀ। ਤੇ ਚਲੋ, ਲਸਣ ਦਾ ਭਾਅ ਵੀ ਬਹੁਤ ਜ਼ਿਆਦਾ ਵਧਿਆ ਪਿਆ। ਤੇ ਚਲੋ ਜੀ, ਵਿਖਾ ਕੇ ਲਿਆਉਣੇ ਆਪਣੀ ਬਾੜੀ, ਕਿਉਂਕਿ ਹਰਮਨ ਵਰਗੇ ਗਏ ਹੋਏ ਨੇ ਖੇਤ ਗੰਢੇ ਪੱਟਣ ਤੇ ਬਸ ਆਪਾਂ ਇਕੱਲੀ ਬਣਾਉਣੀ ਆ ਰੋਟੀ, ਬਾਕੀ ਕੰਮ ਆਪਣਾ ਸਾਰਾ ਨਿਬੜ ਗਿਆ। ਤੇ ਲਓ ਜੀ, ਇੱਧਰ ਆਪਣਾ ਧਨੀਆ ਜਿਹੜਾ ਆਪਾਂ ਪੱਟਿਆ ਸੀ, ਇਹ ਵੀ ਦੇਖੋ ਬਹੁਤ ਸੋਹਣਾ ਵੀ ਬਣ ਗਿਆ। ਤੇ ਬਸ ਅੱਜ ਝਾੜ ਕੇ ਇਹਨੂੰ ਸੁਕਾ ਕੇ ਆਪਾਂ ਆਪਣੇ ਲਿਫਾਫੇ ਲਫੂਫੇ 'ਚ ਪਾ ਲਾਂਗੇ ਜਿੰਨਾ ਕੁ ਨਿਕਲੂਗਾ। ਤੇ ਚਲੋ ਜੀ, ਬੈਕ ਕੈਮਰਾ ਕਰਕੇ ਤੁਹਾਨੂੰ ਦਿਖਾਉਣੀ ਆ ਮੈਂ ਆਪਣੇ ਗੰਢੇ ਜਿਹੜੇ ਆਪਾਂ ਪੱਟ ਕੇ ਲੈ ਕੇ। ਤੇ ਲਓ ਜੀ, ਕੱਲ੍ਹ ਆਪਾਂ ਬਣਾਏ ਸੀ ਚੌਲੇ, ਦੇਖੋ ਚੌਲੇ ਆਪਣੇ ਬਹੁਤ ਸੋਹਣੇ ਚੱਲ ਪਏ ਨੇ। ਤੇ ਇੱਧਰ ਗਵਾਰਾ ਤਾਂ ਆਪਣੇ ਤੀਜੇ ਦਿਨੋਂ ਬਸ ਵੇਖੋ ਫਲੀਆਂ ਨਾਲ ਭਰ ਜਾਂਦੇ ਆ ਬੂਟੇ ਆਪਣੇ। ਕੱਲ੍ਹ ਆਪਾਂ ਹਰਮਨ ਆਪਦੇ ਦੋਸਤ ਨੂੰ ਤੋੜ ਕੇ ਦੇ ਆਇਆ ਸੀਗਾ। ਤੇ ਦੇਖੋ ਇੱਧਰ ਆਪਣੇ ਅਮਰੂਦ, ਸੰਤਰੇ ਤਾਂ ਆਪਣੇ ਡਿੱਗਦੇ ਹੀ ਡਿੱਗਦੇ ਸੀ। ਦੇਖੋ ਅਮਰੂਦ ਆਪਣੇ ਬੂਟੇ ਨੂੰ ਬਹੁਤ ਲੱਗੇ ਸੀ ਤੇ ਪਤਾ ਨਹੀਂ ਕੁਦਰਤ ਨੂੰ ਕੀ ਗੱਲ ਹੈ, ਦੇਖੋ ਕਿੰਨੇ ਆਪਣੇ ਅਮਰੂਦ ਅਗਲੀ ਵਾਰ ਤਾਂ ਨਹੀਂ ਡਿੱਗੇ ਸੀਗੇ, ਇਸ ਵਾਰ ਦੇਖੋ ਕਿੰਨੇ ਜ਼ਿਆਦਾ ਅਮਰੂਦ ਆਪਣੇ ਟੁੱਟ ਕੇ ਡਿੱਗੀ ਜਾਂਦੇ ਨੇ। ਤੇ ਇਹ ਰਹੀ ਆਪਣੀ ਅੰਗੂਰਾਂ ਦੀ ਵੇਲ। ਲਓ ਜੀ, ਇਹਨੂੰ ਆਪਾਂ ਕੇਰਾਂ ਸਟੀਲ ਦੀ ਪਾਈਪ ਜੀ ਲਾਤੀ ਹੈ ਤੇ ਫਿਰ ਜਿਵੇਂ ਜਿਵੇਂ ਇਹ ਵੱਡੀ ਹੁੰਦੀ ਹੈ ਫਿਰ ਦੇਖਦੇ ਹਾਂ ਵੀ ਇਹਨੂੰ ਕਿੱਧਰ ਨੂੰ ਲੈ ਕੇ ਚੱਲਾਂਗੇ। ਤੇ ਲਓ ਜੀ, ਇਹ ਰਿਹਾ ਆਪਣਾ ਗੰਢਿਆਂ ਵਾਲਾ ਥਾਂ।
ਤੇ ਉੱਧਰ ਸਾਹਮਣੇ ਘਰਾਂ ਦੇ ਆਪਣੇ ਅੱਜ ਪੈਣਾ ਲੈਂਟਰ, ਉਹ ਹੈਗਾ ਆਪਣੇ ਵੱਡੇ ਬਾਈ ਦਾ ਘਰ। ਤੇ ਚਲੋ ਜੀ ਫਿਰ ਅੱਜ ਆਪਾਂ ਕੰਮ ਕੁੰਮ ਨਿਬੇੜ ਕੇ ਜਾਣਾ ਉਹਨਾਂ ਦੇ, ਉਹ ਦੇਖੋ ਸਾਹਮਣੇ, ਤੇ ਫਿਰ ਚੱਲਾਂਗੇ ਲੈਂਟਰ ਤੇ। ਤੇ ਲਓ ਜੀ, ਇਹ ਆਪਣਾ ਗੰਢਿਆਂ ਵਾਲੀ ਥਾਂ, ਤਿੰਨੇ ਕਿਆਰੀਆਂ ਵਿਹਲੀਆਂ ਹੋ ਗਈਆਂ ਨੇ। ਦੇਖੋ ਘਾਹ ਫੂਸ ਬਹੁਤ ਜ਼ਿਆਦਾ, ਤੇ ਇਹਨੂੰ ਹਰਮਨ ਕਰੂਗਾ। ਉੱਧਰ ਦੇਖੋ ਆਪਣੇ ਤੋਰੀ ਕਿੱਡੀ ਵੱਡੀ ਲੱਗੀ ਪਈ, ਪਰ ਹੈ ਇੱਕੋ ਹੀ। ਤੇ ਚਲੋ ਦੇਖਦੇ ਹਾਂ ਵੀ ਅੱਜ ਕਿਵੇਂ ਕੋਈ ਖਾਸ ਦੀ ਸਬਜ਼ੀ ਬਣਾਵਾਂਗੇ। ਤੇ ਚਲੋ ਜੀ ਚੱਲਦੇ ਹਾਂ ਅੰਦਰ। ਦੇਖੋ ਆਪਣੇ ਬੂਟੇ ਨੂੰ ਗਵਾਰੇ ਦੀਆਂ ਫਲੀਆਂ ਤੇ ਭਿੰਡੀਆਂ ਤੇ ਫਲੀਆਂ ਤਾਂ ਆਪਣੇ ਬਹੁਤ ਜ਼ਿਆਦਾ ਲੱਗਦੀਆਂ। ਚੌਲਾਂ ਦੀ ਸਬਜ਼ੀ ਆਪਾਂ ਅੱਜ ਪਹਿਲੀ ਵਾਰੀ ਬਣਾਈ ਸੀ। ਤੇ ਚਲੋ ਜੀ ਫਿਰ ਨਿਬੇੜ ਕੇ ਕੰਮ ਤੇ ਚੱਲਾਂਗੇ ਛੱਤ ਤੇ, ਦੇਖਾਂਗੇ ਜੇ ਕੋਈ ਮਾੜੀ ਮੋਟੀ ਵੀਡੀਓ ਬਣੀ ਤਾਂ ਜ਼ਰੂਰ ਦਿਖਾਵਾਂਗੇ। ਦੇਖੋ ਹੋ ਰਿਹਾ ਸਾਹਮਣੇ ਆਪਣੇ ਆਹ ਹੈਗਾ ਆਪਣੇ ਵੱਡੇ ਬਾਈ ਦਾ ਘਰ, ਤੇ ਉਹ ਹੈਗਾ ਆਪਣਾ ਉਦੋਂ ਵੱਡੇ ਬਾਈ ਦਾ ਘਰ। ਤੇ ਲਓ ਜੀ ਇਹਨਾਂ ਦਾ ਘਰ ਹੀ ਰਹਿ ਗਿਆ ਸੀ ਪੈਣ ਨੂੰ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਇਹਨਾਂ ਦਾ ਘਰ ਵੀ ਅੱਜ ਪੈ ਗਿਆ। ਤੇ ਚਲੋ ਜੀ ਚੱਲਦੇ ਹਾਂ ਅੰਦਰ। ਉਹ ਦੇਖੋ ਆਮ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਝੰਡੇ ਜੋ ਕਿ ਆਪਣੀ ਗਲੀ ਵਿੱਚ ਚਾਰੇ ਪਾਸੇ ਲੱਗੇ ਹੋਏ ਨੇ। ਤੇ ਬਸ ਆਪਾਂ ਨੂੰ ਵੀ ਕੋਈ ਮਿਸਤਰੀ ਮਿਲ ਜੇ ਤਾਂ ਆਪਾਂ ਵੀ ਆਹ ਇੱਟਾਂ ਜਿਹੀਆਂ ਚੱਕ ਕੇ ਵਧੀਆ ਆਪਣਾ ਬਲਗਨ ਜਿਹਾ ਮਾਰ ਲਈਏ, ਪਰ ਕੋਈ ਮਿਸਤਰੀ ਨਹੀਂ ਮਿਲ ਰਿਹਾ। ਇੱਕ ਗਰਮੀ ਹੈ ਤੇ ਇੱਕ ਤੁਹਾਨੂੰ ਪਤਾ ਬਾਰਾਂ ਮਹੀਨੇ ਤੀਹ ਦਿਨ ਮਿਸਤਰੀਆਂ ਦਾ ਕੰਮ ਚੱਲਦਾ, ਲੋਕਾਂ ਦੇ ਇੰਨੇ ਕੰਮ ਵਧੇ ਪਏ ਨੇ। ਤੇ ਚਲੋ ਜੀ ਬਣਾਉਣੇ ਆ ਰੋਟੀ, ਹਰਮਨ ਵਰਗਿਆਂ ਤੋਂ ਆਉਣ ਤੋਂ ਪਹਿਲਾਂ ਫਿਰ ਨਹਾਵਾਂ ਧੋਵਾਂਗੇ ਤੇ ਚੱਲਾਂਗੇ ਉੱਧਰ। ਲਓ ਜੀ ਇੱਕ ਸਾਹਮਣੇ ਕੋਠੀ ਆਪਣੀ ਉਹ ਪਈ ਜਾਂਦੀ ਹੈ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਰੋਟੀ ਰੂਟੀ ਬਣਾ ਕੇ। ਤਿਆਰ ਆਪਾਂ ਹੋ ਗਏ ਹਾਂ ਛੱਤ ਵਾਲੇ ਘਰੇ ਜਾਣ ਨੂੰ। ਦੇਖੋ ਸਾਢੇ ਦਸ ਹੋ ਗਏ ਨੇ ਤੇ ਕੰਮ ਆਪਣਾ ਸਾਰਾ ਨਿਬੜ ਗਿਆ। ਤੇ ਚਲੋ ਜੀ ਟੂਟੀ ਵੀ ਆ ਗਈ ਸੀ, ਪਾਣੀ ਪੂਣੀ ਭਰਤਾ ਤੇ ਹੁਣ ਆਪਾਂ ਆਵਾਂਗੇ ਤਿੰਨ ਸਾਢੇ ਤਿੰਨ ਆਪਾਂ ਨੂੰ ਹੋ ਜਾਣਗੇ। ਤੇ ਚਲੋ ਠੀਕ ਹੈ ਜੀ, ਜੇ ਉੱਥੇ ਬਣੀ ਵੀਡੀਓ ਤਾਂ ਵਿਖਾਵਾਂਗੇ, ਤੇ ਨਹੀਂ ਤਾਂ ਫਿਰ ਘਰੇ ਆ ਕੇ ਵੀਡੀਓ ਨੂੰ ਕਰਾਂਗੇ ਪੂਰਾ। ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਘਰੇ ਆ ਕੇ।
ਹੋ ਗਈ ਆ ਜਾਂ ਸਿੱਟੀ ਉਹਦੀ, ਤੂੰ ਨਹੀਂ ਖਾਣੀ ਹੀ ਖਾਣੀ।
ਤੂੰ ਲਿਆ ਤਾਂ ਨਹੀਂ ਦੇਖਿਆ ਪਤਾ।
ਬਹੁਤ ਹੋਣਗੇ ਬੰਦੇ ਮੋਟੇ ਮੋਟੇ।
ਜਿਹੜੀ ਇਹਨਾਂ ਨੂੰ ਉੱਧਰਲੇ ਕਮਰੇ 'ਚ ਬਿਠਾ।
ਤੇ ਲਓ ਜੀ, ਇਹ ਰਹੀ ਆਪਣੇ ਬਾਈ ਦੀ ਫੋਟੋ ਤੇ ਆਪਣੀ ਭੈਣ ਦੀ ਫੋਟੋ, ਇਹ ਹੈਗੀ ਉਹਨਾਂ ਦੀ ਕੋਠੀ। ਤੇ ਲਓ ਜੀ, ਇਸ ਵੀਡੀਓ ਨੂੰ ਆਪਾਂ ਇੱਥੇ ਹੀ ਬੰਦ ਕਰਕੇ ਤੇ ਇਸ ਵੀਡੀਓ ਨੂੰ ਆਪਾਂ ਕੱਲ੍ਹ ਨੂੰ ਇਸੇ ਬਲੌਗ ਨੂੰ ਇੱਥੇ ਕੰਟੀਨਿਊ ਕਰਾਂਗੇ ਤੇ ਵੀਡੀਓ ਤੇ ਬਣੇ ਰਹੋ ਐਂਡ ਤੱਕ। ਤੇ ਚਲੋ ਠੀਕ ਹੈ ਜੀ, ਇਸ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਬੰਦ।